ਮੇਰੇ ਨਾਲ ਅੱਜ ਸਿੱਧੀ ਗੱਲ ਕਰ ਲਾ ਵੀ ਪੇਕਿਆਂ ਤੇਰਿਆਂ ਤੇ ਕੁਝ ਆਉਣਾ ਵੀ ਆ ਕਿ ਨਹੀਂ ਆਉਣਾ? ਆ ਝੂਠ ਦੇ ਵਿੱਚ ਹੀ ਸਾਨੂੰ ਰੱਖਿਆ ਵਾ।
ਮੈਂ ਚੱਲੀ ਆ ਥਾਣੇ, ਵੇਖਿਓ ਸਹੀ, ਸਾਰਾ ਟੱਬਰ ਰਹੋਗੇ ਨਾ ਉੱਥੇ ਬਹਿ ਕੇ ਤੇ ਫਿਰ ਯਾਦ ਕਰੋਗੇ ਮੈਨੂੰ। ਰੁਪਿੰਦਰ ਦੇ ਨਾਲ ਵਾਹ ਪਿਆ ਸੀ, ਲੱਗੇ ਆ ਕੇ ਗੱਲਾਂ ਮਾਰਨ। ਫੇਰ ਲਿਓ ਗੱਡੀ ਦੇ ਹੂਟੇ, ਚੰਗੀ ਤਰ੍ਹਾਂ ਮਿਲਣਗੇ।
ਅੱਛਾ ਹਾਂ, ਧਮਕੀਆਂ ਦੇਣ ਡਈ ਆ। ਤੂੰ ਥਾਣੇ ਜਾਣ ਜੋਗੀ ਰਵੇਂਗੀ ਨਾ ਤਾਂ ਫੇਰ ਹੀ ਆ ਨਾ।
ਹੁਣ ਚੌਵੀ ਘੰਟੇ ਧਿਆਨ ਰੱਖਣਾ ਪੈਣਾ ਈ ਓ, ਕਿਤੇ ਗੇਟ ਤੋਂ ਬਾਹਰ ਨਾ ਪੈਰ ਰੱਖ ਦੇ। ਆ ਫੜ ਪਾਣੀ ਪੀ ਘੁੱਟ।
ਤੁਸੀਂ ਇਹ ਗੱਲ ਰੁਪਿੰਦਰ ਨੂੰ ਖਾਸ ਕਰਕੇ ਸਮਝਾਇਓ।
ਕੋਈ ਗੱਲ ਨਹੀਂ, ਸਮਝਾ ਕੇ ਆਉਂਗਾ ਉਹਨੂੰ ਸਾਰਾ।
ਵੇਖਾਂ ਕਿੱਦਾਂ ਮਹਾਰਾਣੀ ਸੁੱਤੀ ਆ। ਸੰਦੀਪ, ਫੜ ਇਹਦੇ ਹੱਥ 'ਚ ਰੱਖ।
ਫੜ ਸੰਦੀਪ ਇਹਦੀਆਂ ਬਾਵਾਂ।
ਛੱਡੋ ਮੈਨੂੰ, ਕੀ ਲੱਗੀਆਂ ਕਰਨ? ਮੰਮੀ।
ਚਲੋ ਭੈਣ ਜੀ, ਪਾਓ ਇਹਦੇ ਮੂੰਹ 'ਚ।
ਮੰਮੀ, ਮੈਂ ਕਹਿੰਦੀ ਮੈਨੂੰ ਛੱਡ ਦੋ।